ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ Sidhi Gal ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਅੱਜ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ 2024 ਤੱਕ ਮੈਂਬਰ ਸੈਨੇਟ ਪ੍ਰਭਜੀਤ ਸਿੰਘ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਜਿਹੜਾ ਇਹ ਇਸ਼ੂ ਸ਼ੁਰੂ ਹੋਇਆ ਪੰਜਾਬ ਯੂਨੀਵਰਸਿਟੀ ਦਾ, ਲਗਾਤਾਰ 10-15 ਦਿਨ ਤੋਂ ਸਟੂਡੈਂਟ ਜਿਹੜੇ ਨੇ ਜਾਂ ਆਮ ਪਬਲਿਕ ਜਿਹੜੀ ਹੈ ਉਹ ਆਪਣੇ ਹੱਕਾਂ ਲਈ ਲੜ ਰਹੀ ਹੈ। ਉਹ ਹੱਕ ਕਿਹੜੇ ਨੇ, ਕਿਉਂ ਕੇਂਦਰ ਦੀ ਸਰਕਾਰ ਨੇ ਇਸ ਢੰਗ ਦਾ ਡਿਸੀਜਨ ਲਿਆ, ਇਹਦੇ ਉੱਤੇ ਗੱਲ ਕਰਦੇ ਹਾਂ ਪ੍ਰਭਜੀਤ ਜੀ ਨਾਲ। ਸੋ ਪ੍ਰਭਜੀਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਲਹਿਲ ਸਾਹਿਬ, ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ-ਬਹੁਤ ਸਤਿ ਸ੍ਰੀ ਅਕਾਲ।
ਜੀ ਪ੍ਰਭਜੀਤ ਜੀ, ਜਿਵੇਂ ਆਮ ਤੌਰ ਤੇ 10 ਦਿਨ ਹੋ ਗਏ, 10-12 ਦਿਨ ਹੋ ਗਏ ਨੇ, ਅੱਜ ਪੰਜਾਬ ਯੂਨੀਵਰਸਿਟੀ ਦੇ ਬਾਹਰ ਸਟੂਡੈਂਟ ਔਰ ਆਮ ਪਬਲਿਕ ਜਿਹੜੀ ਆ ਉਹ ਇਸ ਗੱਲ ਲਈ ਲੜਾਈ ਲੜ ਰਹੀ ਹੈ।
ਲਹਿਲ ਸਾਹਿਬ, ਗੱਲ ਇਸ ਤਰ੍ਹਾਂ ਹੈ, ਜਦੋਂ ਦੀ ਪੰਜਾਬ ਯੂਨੀਵਰਸਿਟੀ ਲਾਹੌਰ ਤੋਂ ਸ਼ਿਫਟ ਹੋ ਕੇ ਆਈ ਹੈ, ਇਹ ਪਹਿਲਾਂ ਹੁਸ਼ਿਆਰਪੁਰ ਆਈ, ਚੰਡੀਗੜ੍ਹ ਆਈ, ਤੇ ਉਦੋਂ ਤੋਂ ਹੀ ਜਿਹੜਾ ਐਕਟ ਬਣਿਆ ਦਾ ਪੰਜਾਬ ਯੂਨੀਵਰਸਿਟੀ ਐਕਟ ਹੈ, ਉਹਦੇ 'ਚ ਇਹ ਮੈਂਬਰ ਹੈ ਜਿਹੜੇ ਇਹ ਨੋਮੀਨੇਟ ਹੋ ਕੇ ਆਉਂਦੇ ਸੀ 36 ਮੈਂਬਰ, ਤੇ ਬਾਕੀ ਮੈਂਬਰ ਇਲੈਕਟ ਹੋ ਕੇ ਆਉਂਦੇ ਸੀ। 5-6 ਮੈਂਬਰ ਹੈ ਜਿਹੜੇ ਉਹ ਐਕਸ ਆਫੀਸ਼ੀਓ ਮੈਂਬਰ ਹੁੰਦੇ ਸੀ, ਜਿਨ੍ਹਾਂ ਚ Honourable CM Punjab, Honourable Chief Justice of Punjab and Haryana High Court, ਦੋਨੋਂ ਸਟੇਟ ਦੇ ਯੂਟੀ ਦਾ ਐਂਡ ਪੰਜਾਬ ਦਾ, ਇਹਨਾਂ ਦੇ ਡੀਪੀਆਈ ਸਾਹਿਬ, ਡਾਇਰੈਕਟਰ ਐਜੂਕੇਸ਼ਨ ਤੇ ਐਡਵਾਈਜ਼ਰ ਟੂ ਗਵਰਨਰ ਸਾਹਿਬ, ਇਹ ਐਕਸ ਆਫੀਸ਼ੀਓ ਮੈਂਬਰ ਹੁੰਦੇ ਸੀ। ਇਸ ਤਰ੍ਹਾਂ ਟੋਟਲ 91 ਮੈਂਬਰ ਹੁੰਦੇ ਸੀ। ਹੁਣ ਜਿਹੜੀ 28 ਤਰੀਕ ਨੂੰ ਨੋਟੀਫਿਕੇਸ਼ਨ ਸੈਂਟਰਲ ਗਵਰਨਮੈਂਟ ਨੇ ਕੀਤੀ ਹੈ, ਉਹਦੇ 'ਚ ਮੈਂਬਰਾਂ ਦੀ ਗਿਣਤੀ ਘਟਾ ਕੇ 91 ਤੋਂ 31 ਕਰਤੀ ਹੈ। ਔਰ 31 ਮੈਂਬਰਾਂ ਚੋਂ ਵੀ 24 ਸਿਰਫ ਜਿਹੜੇ ਹੋਣਗੇ ਇਹ ਇਲੈਕਟਿਡ ਮੈਂਬਰ ਹੈਗੇ ਆ, ਜਿਹੜੇ ਪਹਿਲਾਂ 45 47 ਮੈਂਬਰ ਸੀ, ਔਰ ਬਾਕੀ ਦੇ ਸਿਰਫ ਨੋਮੀਨੇਟ ਹੋਣਗੇ। ਜਿਹੜੇ ਸਿੰਡੀਕੇਟ ਹੈ ਉਹ ਸਾਰੀ ਦੀ ਸਾਰੀ ਵਾਈਸ ਚਾਂਸਲਰ ਹੈ ਜਿਹੜੀ ਉਹ ਨੋਮੀਨੇਟ ਕਰਿਆ ਕਰੇਗੀ, ਔਰ ਸਿੰਡੀਕੇਟ ਦੇ ਮੈਂਬਰ ਭਾਵੇਂ ਉਹ ਸੈਨੇਟ ਦੇ ਮੈਂਬਰ ਨਾ ਵੀ ਹੋਣ। ਜਿਹੜਾ ਉਸ ਤੋਂ ਬਾਅਦ ਜਿਹੜਾ 28 ਤਰੀਕ ਨੂੰ, 28 ਅਕਤੂਬਰ ਨੂੰ ਜਿਹੜਾ ਗਵਰਨਮੈਂਟ ਆਫ ਇੰਡੀਆ ਨੇ ਨੋਟੀਫਿਕੇਸ਼ਨ ਸੀ ਉਹ ਵਾਪਸ ਲੈ ਲਿਆ। ਉਸ ਤੋਂ ਬਾਅਦ ਹੁਣ ਪੋਜੀਸ਼ਨ ਇਹ ਹੈ ਕਿ ਪਹਿਲੇ ਵਾਲੀ ਪੋਜੀਸ਼ਨ ਹੈਗੀ ਹੈ, ਬਹਾਲ ਹੈ, ਬਟ ਪਹਿਲੇ ਵਾਲੀ ਪੋਜੀਸ਼ਨ ਦੇ ਮੁਤਾਬਕ, ਪਹਿਲੇ ਵਾਲੇ ਕੈਲੰਡਰ ਦੇ ਮੁਤਾਬਕ, ਪਹਿਲੇ ਵਾਲੀ ਪ੍ਰਥਾ ਦੇ ਮੁਤਾਬਕ 2023 ਚ ਨੋਟੀਫਿਕੇਸ਼ਨ ਇਸ਼ੂ ਹੋਣੀ ਚਾਹੀਦੀ ਸੀ, ਡੇਟਾਂ ਅਨਾਉਂਸ ਹੋਣੀਆਂ ਚਾਹੀਦੀਆਂ ਸੀ, ਸ਼ਡਿਊਲ ਅਨਾਉਂਸ ਹੋਣਾ ਚਾਹੀਦਾ ਸੀ ਇਲੈਕਸ਼ਨ ਪ੍ਰੋਸੈਸ ਦਾ, ਜੋ ਕਿ ਹੁਣ ਤੱਕ ਨਹੀਂ ਹੋਇਆ। ਹੁਣ ਜਿਹੜੇ ਸਟੂਡੈਂਟਸ ਨੇ ਜਾਂ ਜਿਹੜੀ ਪਬਲਿਕ ਹੈ ਜਾਂ ਜਿਹੜੇ ਡਿਫਰੈਂਟ ਡਿਫਰੈਂਟ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ, ਉਹਨਾਂ ਨੂੰ ਐਪਰੀਹੈਂਸ਼ਨ ਹੈ ਕਿ ਇਹ ਹੁਣ ਫੇਰ ਕੋਈ ਨਾ ਕੋਈ ਸ਼ਰਾਰਤ ਕਰਨਗੇ। ਇਸ ਕਰਕੇ ਸਟੂਡੈਂਟਸ ਹੈ ਜਿਹੜੇ ਉਹ ਅੜੇ ਹੋਏ ਆ ਕਿ ਇਲੈਕਸ਼ਨ ਦਾ ਸ਼ਡਿਊਲ ਅਨਾਉਂਸ ਕਰੋ। ਇੱਕ ਤਾਂ ਡਿਮਾਂਡ ਉਹਨਾਂ ਦੀ ਇਲੈਕਸ਼ਨ ਦੇ ਸ਼ਡਿਊਲ ਦੀ ਹੈ। ਦੂਸਰੀ ਡਿਮਾਂਡ ਹੈ ਜਿਹੜੀ ਉਹਨਾਂ ਦੀ ਬੜੀ ਜੈਨੂਇਨ ਡਿਮਾਂਡ ਹੈ ਕਿ ਜਿਹੜਾ ਇਹਦਾ ਐਡਮਿਨਿਸਟ੍ਰੇਟਿਵ ਸਟਰਕਚਰ ਹੈ ਉਹ, ਕਿਉਂਕਿ 23 ਚ ਨੋਟੀਫਿਕੇਸ਼ਨ ਹੋਣਾ ਸੀ, 23 ਤੋਂ ਹੁਣ 25 ਆ ਗਿਆ। ਐਜ਼ ਪਰ ਕੈਲੰਡਰ 240 ਦਿਨ ਰਿਕੁਆਇਰਡ ਹੈ ਇਲੈਕਸ਼ਨ ਪ੍ਰੋਸੈਸ ਦੇ, ਤੇ ਉਦੋਂ ਤੱਕ ਯੂਨੀਵਰਸਿਟੀ ਚੱਲੇਗੀ ਕਿਵੇਂ?
ਬਿਲਕੁਲ ਜੀ, ਬਿਲਕੁਲ।
ਯੂਨੀਵਰਸਿਟੀ 'ਚ ਲੈਕਚਰਰ ਦੀਆਂ ਅਪਾਇੰਟਮੈਂਟਾਂ ਕੀਤੀਆਂ ਜਾ ਰਹੀਆਂ, ਅਪਾਇੰਟਿੰਗ ਅਥਾਰਟੀ ਸੈਨੇਟ ਹੈ, anticipation approval of syndicate and senate, ਸਾਰਿਆਂ ਨੂੰ ਅਪਾਇੰਟਮੈਂਟ ਲੈਟਰ ਦੇ ਕੇ ਜੁਆਇਨ ਕਰਾ ਲਿਆ। ਹੁਣ ਜਦੋਂ ਉਹਨਾਂ ਨੂੰ ਜੁਆਇਨ ਕਰਾ ਲਿਆ ਔਰ ਉਹਨਾਂ ਨੂੰ ਸੈਲਰੀ ਦਿੱਤੀ ਜਾ ਰਹੀ ਹੈ, ਤੇ ਕੱਲ ਨੂੰ ਉਹਨਾਂ ਦਾ ਪ੍ਰੋਬੇਸ਼ਨ ਕਿਸ ਤਰ੍ਹਾਂ ਐਕਸਟੈਂਡ ਕਰਨਾ ਹੈ, ਪ੍ਰੋਬੇਸ਼ਨ ਐਕਸਟੈਂਡ ਕੌਣ ਕਰੇਗਾ ਜਾਂ ਪ੍ਰੋਬੇਸ਼ਨ ਪਾਰ ਕੌਣ ਕਰੇਗਾ? ਕੰਪੀਟੈਂਟ ਅਥਾਰਟੀ ਸੈਨੇਟ ਹੈ, ਸੈਨੇਟ ਹੈ ਹੀ ਨਹੀਂ।
ਬਿਲਕੁਲ, ਬਿਲਕੁਲ। ਜਿਵੇਂ ਕਿ ਕੱਲ ਜਿਹੜੀ ਸੁਣ ਰਿਹਾ ਸੀ ਮੈਂ, ਉਹਦੇ ਵਿੱਚ ਇਹ ਸੀ ਵੀ ਜਿਹੜਾ ਸੈਨੇਟ ਦੀ ਜਿਹੜੀ ਲਿਮਿਟੇਸ਼ਨ ਹੈ, ਜਦੋਂ ਤੱਕ ਇਹ ਸਾਰੀ ਜਿਹੜੀ ਪਾਵਰ ਹੈ, ਜਿਹਨੂੰ ਜਿਹੜੇ ਵੀ ਧਿਰ ਨੇ ਇਸ ਇਲੈਕਸ਼ਨ ਦੀ ਅਨਾਉਂਸਮੈਂਟ ਕਰਨੀ ਆ ਜਾਂ ਨੋਟੀਫਿਕੇਸ਼ਨ ਕਰਨੀ ਆ, ਉਹ ਪਾਵਰ ਕਿਹੜੀ ਹੈ?
ਉਹ ਪਾਵਰ ਕੈਲੰਡਰ ਦੇ ਮੁਤਾਬਕ ਰਜਿਸਟਰਾਰ ਕੋਲ ਪਾਵਰ ਹੈ। ਰਜਿਸਟਰਾਰ ਨੇ ਅਨਾਉਂਸ ਕਰਨਾ ਕਿ ਇਲੈਕਸ਼ਨ ਦਾ ਸ਼ਡਿਊਲ ਕੀ ਹੈ। ਜੀ। ਜਿਹੜੀ ਕੈਲੰਡਰ 'ਚ ਪਾਵਰ ਹੈ, ਉਹ ਰਜਿਸਟਰਾਰ ਕੋਲ ਹੈ, ਪਰ ਕਿਉਂਕਿ ਰਜਿਸਟਰਾਰ ਹੈ ਜਿਹੜਾ, ਉਹ ਟੈਂਪਰੇਰੀ ਤੌਰ ਤੇ ਕੰਮ ਕਰ ਰਹੇ ਨੇ। 5-5 ਸਾਲ ਤੋਂ ਰਜਿਸਟਰਾਰ, ਕੰਟਰੋਲਰ, ਡੀਸੀ, ਡੀਸੀ, ਕੋਈ ਪੋਸਟ ਰੈਗੂਲਰ ਤੌਰ ਤੇ ਯੂਨੀਵਰਸਿਟੀ ਨੇ ਭਰੀ ਨਹੀਂ। ਜੀ। ਤੇ ਨਾ ਕੋਈ ਇਸ ਤਰ੍ਹਾਂ ਦਾ ਏਜੰਡਾ ਲਿਆਂਦਾ ਸੈਨੇਟ ਦੇ ਕੋਲ। ਐਡਵਰਟਾਈਜ਼ਮੈਂਟ ਦੇ ਦਿੰਦੇ ਆ, ਐਪਲੀਕੇਸ਼ਨ ਆ ਜਾਂਦੇ ਆ, ਸਕਰੂਟਨੀ ਕਰ ਦਿੰਦੇ ਆ, ਪੋਲੀਟੀਕਲ ਪ੍ਰੈਸ਼ਰ ਪੈਂਦਾ, ਫੇਰ ਉਹ ਡਿਲੇ ਕਰ ਦਿੰਦੇ ਆ। ਐਕਚੁਅਲੀ ਗਵਰਨਮੈਂਟ ਇਹ ਚਾਹੁੰਦੀ ਹੈ, ਸੈਂਟਰਲ ਗਵਰਨਮੈਂਟ, ਕਿ ਸਾਰਾ ਕੁਝ ਸਾਡੀ ਮਰਜ਼ੀ ਮੁਤਾਬਕ ਚੱਲੇ। ਜੀ। ਤੇ ਇਸ ਕਰਕੇ ਉਹਨਾਂ ਨੇ ਸੈਨੇਟ ਦੀ ਜਿਹੜੀ ਹੈ, ਉਹਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਮੈਂ ਲਹਿਲ ਸਾਹਿਬ ਇੱਕ ਹੋਰ ਗੱਲ ਦੱਸ ਦਿਆਂ। ਜੀ। ਕੁਝ ਦੇਰ ਪਹਿਲਾਂ ਵੀ ਹਰਿਆਣਾ ਗਵਰਨਮੈਂਟ ਵੱਲੋਂ ਇਹ ਸ਼ਰਾਰਤ ਕੀਤੀ ਗਈ ਕਿ ਹਰਿਆਣੇ ਦੇ ਕੁਝ ਕਾਲਜ ਅਫੀਲੀਏਟ ਕਰਤੇ ਜਾਣ। ਜੀ। ਬਹੁਤ high power committee under the Honourable Governor of Punjab ਇਹ ਬਣੀ ਔਰ ਦੋਨਾਂ ਸੀਐਮ ਸਾਹਿਬ ਨੇ, ਪੰਜਾਬ ਸੀਐਮ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੇ ਤੇ ਹਰਿਆਣੇ ਦੇ ਸੀਐਮ ਸਾਹਿਬ ਨੇ, ਦੋਨਾਂ ਨੇ ਉਹ ਮੀਟਿੰਗਾਂ ਅਟੈਂਡ ਕੀਤੀਆਂ ਤੇ ਪੰਜਾਬ ਨੇ ਉਦੋਂ ਸਖਤ ਸਟੈਂਡ ਲਿਆ ਕਿ ਹਰਿਆਣੇ ਦੇ ਕਾਲਜ ਅਫੀਲੀਏਟ ਕਰਨ ਦਾ ਕੋਈ ਮੁੱਦਾ ਹੀ ਨਹੀਂ ਹੈ। ਹਰਿਆਣੇ ਨੇ ਆਪ ਵਿਲਿੰਗਲੀ ਆਪਣੇ ਕਾਲਜ ਵਿਡਰਾ ਕੀਤੇ ਸੀ ਤੇ ਹੁਣ ਅਸੀਂ ਕਾਲਜ ਅਫੀਲੀਏਟ ਨਹੀਂ ਕਰਨੇ। ਪੰਜਾਬ ਦੇ ਇਸ ਪੋਜੀਸ਼ਨ 'ਚ ਨਹੀਂ ਹੈਗਾ ਕਿ ਉਹਨਾਂ ਨੂੰ ਹਰਿਆਣੇ ਦੇ ਕਾਲਜ ਅਫੀਲੀਏਟ ਕਰਨ ਦਿਓ। ਇਹ ਸਾਰਾ ਕੁਝ ਜਿਹੜਾ ਪੋਲੀਟੀਕਲ ਇਸ਼ੂ ਬਣਾਇਆ ਜਾ ਰਿਹਾ।
ਜੀ, ਜੀ, ਕਿਉਂਕਿ ਜਦੋਂ ਪੰਜਾਬ ਦੀ ਧਰਤੀ ਦੇ ਉੱਤੇ, ਪੰਜਾਬ ਦੀ ਧਰਤੀ ਨੂੰ ਉਜਾੜ ਕੇ ਯੂਨੀਵਰਸਿਟੀ ਬਣੀ ਆ, ਜਦੋਂ ਤੁਸੀਂ ਗੱਲ ਕਹੀ ਵੀ ਪਹਿਲਾਂ ਇਹ ਲਾਹੌਰ ਦੇ ਵਿੱਚ ਸੀ ਤੇ ਲਾਹੌਰ ਤੋਂ ਬਾਅਦ ਇਹ ਪਹਿਲੀ ਯੂਨੀਵਰਸਿਟੀ ਆ ਪੰਜਾਬ ਦੀ, ਸਾਡੇ ਆਜ਼ਾਦ ਭਾਰਤ ਦੇ ਦੇਸ਼ ਦੀ। ਜਦੋਂ ਪੰਜਾਬ ਸਾਡਾ ਦੁਬਾਰਾ ਜਿਹੜਾ 1966 ਚ ਇਹ ਜਿਹੜਾ ਉਹ ਪੁਨਰਗਠਨ ਇਹਦਾ ਹੁੰਦਾ। ਪਰ ਮੈਂ ਕੱਲ੍ਹ ਜਿਹੜੀ ਗੱਲ ਸੁਣ ਰਿਹਾ ਸੀ, ਉਹ ਇਹ ਗੱਲ ਕਹਿੰਦੇ ਸੀ ਵੀ ਇਹ ਜਿਹੜੀ ਪਾਵਰ ਹੈ, ਇਹ ਪਾਵਰ ਸਾਡੇ ਉਪ ਰਾਸ਼ਟਰਪਤੀ ਨੂੰ ਹੈ ਵੀ ਜਿਹਨੇ ਨੋਟੀਫਿਕੇਸ਼ਨ ਕਰਨਾ। ਤੇ ਕੱਲ੍ਹ ਸਾਡੀ ਜਿਹੜੀ ਹੈ ਐਡਮਿਨਿਸਟ੍ਰੇਸ਼ਨ ਪਾਵਰ ਹੈ, ਜਿਹੜੀ ਡੀਸੀ ਨੇ ਜਾਂ ਹੋਰ ਜਿਹੜਾ ਸਾਡੀ ਐਡਮਿਨਿਸਟ੍ਰੇਸ਼ਨ, ਉਹਨਾਂ ਨਾਲ ਕਿਤੇ ਨਾ ਕਿਤੇ ਸਾਡਾ ਕਿਸੇ ਜਿਹੜਾ ਮੁੱਦਿਆਂ ਦੇ ਉੱਤੇ ਸਮਝੌਤਾ ਹੋਣ ਦੇ ਨੇੜੇ ਪਹੁੰਚ ਗਿਆ। ਕੀ ਏਦਾਂ ਦੀ ਕੋਈ ਗੱਲ ਕੱਲ੍ਹ ਹੋਈ ਹੈ ਜਿਹਦੇ ਕਰਕੇ ਉਹਨਾਂ ਨੇ ਭਰੋਸਾ ਦਿੱਤਾ ਹੋਵੇ ਵੀ ਅਸੀਂ ਜਿਹੜਾ ਨੋਟੀਫਿਕੇਸ਼ਨ, ਜਿਹੜੀ ਇਲੈਕਸ਼ਨ ਦਾ ਪ੍ਰੋਗਰਾਮ ਅਨਾਉਂਸ ਕਰ ਦਿੰਦੇ ਆ?
ਲਹਿਲ ਸਾਹਿਬ, ਗੱਲ ਇਸ ਤਰ੍ਹਾਂ ਹੈ ਕਿ ਜਿਹੜਾ ਸ਼ਡਿਊਲ ਹੈ, ਉਹ ਕਹਿੰਦੇ ਭੇਜ ਦਿੱਤਾ ਹੁਣ। ਸ਼ਡਿਊਲ ਤਾਂ ਪਹਿਲਾਂ ਵੀ ਦੋ ਤਿੰਨ ਵਾਰ ਭੇਜਿਆ, ਪਰ ਚਾਂਸਲਰ ਵੱਲੋਂ ਕਿਸੇ ਰੀਜ਼ਨ ਕਰਕੇ ਅਪਰੂਵ ਨਹੀਂ ਹੁੰਦਾ। ਇਹ ਚਾਂਸਲਰ ਸਾਹਿਬ ਹੀ ਦੱਸ ਸਕਦੇ ਆ ਕਿ ਅਪਰੂਵ ਕਿਉਂ ਨਹੀਂ ਕਰਦੇ। ਹੁਣ ਈਵਨ ਪੰਜਾਬ ਦੀ ਬੀਜੇਪੀ ਪਾਰਟੀ ਹੈ ਜਿਹੜੀ, ਉਹ ਵੀ ਕਹਿ ਰਹੀ ਹੈ ਕਿ ਇਲੈਕਸ਼ਨ ਛੇਤੀ ਹੋਣਗੇ, ਬਟ ਇਹ ਕੋਈ ਗੱਲ ਨਹੀਂ ਕਹਿ ਰਿਹਾ ਕੋਈ ਪੋਲੀਟੀਸ਼ੀਅਨ ਬੀਜੇਪੀ ਦਾ ਜਾਂ ਸੈਂਟਰ ਵੱਲੋਂ, ਕੋਈ ਇਹ ਨਹੀਂ ਦੱਸ ਰਿਹਾ ਵੀ 23 ਤੋਂ ਲੈ ਕੇ ਹੁਣ ਤੱਕ ਹੋਈ ਕਿਉਂ ਨਹੀਂ। ਇਹ ਤਾਂ ਦੱਸ ਦਿਓ ਵੀ ਹੁਣ ਤੱਕ ਹੋਈ ਕਿਉਂ ਨਹੀਂ, ਡਿਲੇ ਕਿਉਂ ਹੋਈ ਹੈ? ਔਰ ਜਿਹੜੇ ਯੂਨੀਵਰਸਿਟੀ ਨੇ 23 ਤੋਂ ਲੈ ਕੇ 24 ਚ ਸਾਡੀ ਟੈਨਿਓਰ ਖਤਮ ਹੋਈ ਹੈ ਸੈਨੇਟ, ਪ੍ਰੈਜ਼ੈਂਟ ਸੈਨੇਟ ਦੀ, 24 ਤੋਂ ਲੈ ਕੇ ਜਿਹੜੇ ਡਿਸੀਜਨ ਹੁਣ ਤੱਕ ਕੀਤੇ ਨੇ, ਉਹ ਕਿਹੜੀ ਅਥਾਰਟੀ ਨਾਲ ਕੀਤੇ ਨੇ? ਕੈਲੰਡਰ ਚ ਦਾ ਮਤਲਬ ਹੈ ਨਹੀਂ, ਉਹ ਸਾਰੇ ਡਿਸੀਜਨ ਇਲੀਗਲ ਹੈ, ਸਾਰੀਆਂ ਅਪਾਇੰਟਮੈਂਟਾਂ ਇਲੀਗਲ ਹੈ, ਕਿਉਂਕਿ ਸੈਨੇਟ ਨੇ ਇਹ ਅਪਰੂਵ ਨਹੀਂ ਕੀਤੀਆਂ ਔਰ ਸੈਨੇਟ ਕੋਈ ਹੈ ਵੀ ਨਹੀਂ।
ਬਿਲਕੁਲ ਬਿਲਕੁਲ
ਉਹਨਾਂ ਦਾ ਬੜਾ ਐਡਮਿਨਿਸਟ੍ਰੇਟਿਵ ਖਲਾਰਾ ਪੈਦਾ ਹੋ ਗਿਆ ਉਹਦੇ 'ਚ ਕਿ ਜਿਹੜੇ ਲੈਕਚਰਰ ਲਗਾਏ, ਉਹਨਾਂ ਦਾ 1 ਸਾਲ ਦਾ as per their appointment letter 1 ਸਾਲ ਦਾ ਉਹਨਾਂ ਦਾ ਪ੍ਰੋਬੇਸ਼ਨ ਹੈ। ਅਪਾਇੰਟਿੰਗ ਅਥਾਰਟੀ ਸੈਨੇਟ ਹੈ। ਪ੍ਰੋਬੇਸ਼ਨ ਕਿਸੇ ਦਾ ਐਕਸਟੈਂਡ ਕਰਨਾ ਸੈਨੇਟ ਨੇ ਕਰਨਾ, ਸੈਨੇਟ ਹੈ ਨਹੀਂ। ਹੁਣ ਤੁਸੀਂ ਉਹਦਾ ਪ੍ਰੋਬੇਸ਼ਨ ਕਿਸ ਤਰ੍ਹਾਂ ਐਕਸਟੈਂਡ ਕਰੋਗੇ? ਇਹਦਾ ਇਲੀਗਲ ਹੋ ਰਿਹਾ ਸਾਰਾ ਕੁਝ ਵੀ, ਕੈਲੰਡਰ ਦੇ ਮੁਤਾਬਕ ਕੁਝ ਨਹੀਂ ਹੋ ਰਿਹਾ ਪਹਿਲਾਂ।
ਬਿਲਕੁਲ
ਔਰ ਜਿਹੜਾ ਵੀ ਵਾਈਸ ਚਾਂਸਲਰ ਆਉਂਦਾ, ਜਦੋਂ ਪਹਿਲੀ ਮੀਟਿੰਗ ਹੁੰਦੀ ਹੈ, ਉਹ ਕਹਿੰਦੇ ਆ ਕਿ ਕੈਲੰਡਰ ਸਾਡਾ ਬਾਈਬਲ ਹੈ ਜੀ, ਅਸੀਂ ਕੈਲੰਡਰ ਤੋਂ 1 ਇੰਚ ਵੀ ਬਾਹਰ ਨਹੀਂ ਜਾਣਾ ਜੀ। ਹੁਣ ਕੋਈ ਵੀ ਲੀਡਰ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਜਾਂ ਚਾਂਸਲਰ ਸਾਹਿਬ ਇਹ ਦੱਸਣ ਕਿ ਜਿਹੜਾ ਜੋ ਵੀ ਹੁਣ ਯੂਨੀਵਰਸਿਟੀ 'ਚ ਹੋ ਰਿਹਾ, ਉਹ ਐਸ ਪਰ ਕੈਲੰਡਰ ਹੋ ਰਿਹਾ। ਜੇ ਐਸ ਪਰ ਕੈਲੰਡਰ ਹੈ, ਤਾਂ ਫਿਰ 23 ਚ ਨੋਟੀਫਿਕੇਸ਼ਨ ਹੋਣਾ ਚਾਹੀਦਾ ਸੀ, ਡੇਟਾਂ 23 ਚ ਅਨਾਉਂਸ ਹੋਣੀਆਂ ਚਾਹੀਦੀਆਂ ਸੀ ਸਾਰੀਆਂ।
ਬਿਲਕੁਲ ਬਿਲਕੁਲ ਇੱਕ ਸਾਲ, ਕਿਉਂਕਿ ਸਵਾ ਸਾਲ ਲੰਘ ਗਿਆ ਹੁਣ ਤੇ ਇੱਕ ਤੇ 24 ਵੀ ਖਤਮ ਹੋਣ ਵਾਲਾ ਹੈ, 25 ਵੀ ਖਤਮ ਹੋਣ ਵਾਲਾ, 1.75 ਸਾਲ ਹੋ ਗਏ। ਕੱਲ ਜਦੋਂ ਮੈਂ ਦੇਖ ਰਿਹਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂ ਜਿਹੜੇ ਯੂਥ ਵਿੰਗ ਦੇ ਸੀ, ਉਹ ਜਦੋਂ ਬੋਲ ਰਹੇ ਸੀ ਤੇ ਉਹ ਹੋਰਨਾਂ ਪਾਸੇ ਨੂੰ ਗੱਲਾਂ ਲੈ ਕੇ ਜਾ ਰਹੇ ਨੇ, ਪਰ ਉਹਨਾਂ ਨੇ ਇਹ ਗੱਲ ਕਦੀ ਨਹੀਂ ਕਹੀ। ਉਹ ਵੀ ਕਹਿੰਦੇ ਸੁਖਬੀਰ ਬਾਦਲ ਆਏਗਾ ਜਾਂ ਕਾਂਗਰਸ ਵਾਲੇ ਕਹਿੰਦੇ ਸਾਡਾ ਰਾਜਾ ਵੜਿੰਗ ਆਏ ਜਾਂ ਕੁਛ ਆਏ। ਪਰ ਸਵਾਲ ਤੇ ਇਹ ਵੀ ਜੇ ਇਹ ਯੂਨੀਵਰਸਿਟੀ ਜਾਣ ਕੇ ਜਿਹੜਾ ਸਾਡੇ ਸਟੂਡੈਂਟਸ ਨੇ ਐਡਾ ਵੱਡਾ ਸੰਘਰਸ਼ ਜਿਹੜਾ ਲੜਨ ਦਾ ਯਤਨ ਕੀਤਾ, ਉਹਦਾ ਕ੍ਰੈਡਿਟ ਜਿਹੜਾ ਲੈਣ ਨੂੰ ਤਿਆਰ ਨੇ, ਪਰ ਜਾ ਕੇ ਉਪ ਰਾਸ਼ਟਰਪਤੀ ਨੂੰ ਕਿਉਂ ਨਹੀਂ ਜਾ ਕੇ ਮਿਲਦੇ ਜਾਂ ਕੇਂਦਰ ਸਰਕਾਰ ਨੂੰ ਕਿਉਂ ਨਹੀਂ ਜਾ ਕੇ ਮਿਲਦੇ? ਜਿਹੜੇ ਪੰਜਾਬ ਦੇ ਜਿਹੜੇ ਰਾਜਨੀਤਿਕ ਲੋਕ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਨੇ, ਉਹ ਉੱਥੇ ਕਿਉਂ ਨਹੀਂ ਜਾਂਦੇ ਜੀ?
ਲਹਿਲ ਸਾਹਿਬ, ਮੈਂ ਤੁਹਾਨੂੰ ਇੱਥੇ ਰੋਕ ਕੇ ਦੱਸਣਾ ਚਾਹੁੰਦਾ। ਆਪਣੀ ਸਭ ਤੋਂ ਪਾਰਲੀਮੈਂਟ ਸਭ ਤੋਂ ਸੁਪਰੀਮ ਹੈ ਇੰਡੀਆ 'ਚ। ਠੀਕ ਹੈ ਜੀ। ਸਾਡੇ ਪੰਜਾਬ ਦੇ ਚੁਣੇ ਹੋਏ ਐਮਪੀ, ਭਾਵੇਂ ਉਹ ਮਲਵਿੰਦਰ ਸਿੰਘ ਕੰਗ ਸੀ, ਭਾਵੇਂ ਉਹ ਬਾਕੀ ਐਮਪੀ ਸੀ, ਕਿਸੇ ਵੀ ਪਾਰਟੀ ਦੇ ਸੀ, ਉਹਨਾਂ ਨੇ ਪਾਰਲੀਮੈਂਟ 'ਚ ਜਦੋਂ ਆਵਾਜ਼ ਉਠਾਤੀ ਸੈਨੇਟ ਦੀਆਂ ਇਲੈਕਸ਼ਨਾਂ ਕਰਾਓ, ਤੁਸੀਂ ਡੈਲੀਬਰੇਟਲੀ ਨਹੀਂ ਕਰਾ ਰਹੇ, ਤੇ ਜੇ ਪਾਰਲੀਮੈਂਟ 'ਚ ਪ੍ਰੋਸੀਡਿੰਗ ਦਾ ਪਾਰਟ ਹੈ, ਇਸ ਤੋਂ ਵੱਧ ਹੋਰ ਕੀ ਹੋ ਸਕਦਾ ਹੈ?
ਬਿਲਕੁਲ ਜੀ ਬਿਲਕੁਲ।
ਇਸ ਤੋਂ ਵੱਧ ਹੋਰ ਪੋਲੀਟੀਕਲ ਪਾਰਟੀ, ਦੇਖੋ, ਮੈਂ ਕਿਸੇ ਪੋਲੀਟੀਕਲ ਪਾਰਟੀ ਦੇ ਨਾਮ ਨਹੀਂ ਲੈ ਰਿਹਾ।
ਨਹੀਂ, ਬਿਲਕੁਲ ਬਿਲਕੁਲ।
ਸਾਰੀਆਂ ਪੋਲੀਟੀਕਲ ਪਾਰਟੀਆਂ ਨੇ, ਕਾਂਗਰਸ ਨੇ ਵੀ, ਆਮ ਆਦਮੀ ਪਾਰਟੀ ਨੇ ਵੀ, ਅਕਾਲੀ ਦਲ ਨੇ ਵੀ, ਸਾਰੀਆਂ ਪਾਰਟੀਆਂ ਨੇ ਕਿਹਾ ਕਿ ਸੈਨੇਟ ਦੀਆਂ ਇਲੈਕਸ਼ਨਾਂ ਹੋਣੀਆਂ ਚਾਹੀਦੀਆਂ।
ਹੈ। ਹੁਣ ਸਟੂਡੈਂਟਸ ਨੂੰ ਸਾਰੀਆਂ ਪਾਰਟੀਆਂ ਸਪੋਰਟ ਕਰ ਰਹੀਆਂ ਨੇ। ਸਾਰੀਆਂ ਪਾਰਟੀਆਂ ਨੂੰ ਇਹ ਖਦਸ਼ਾ ਹੈ ਕਿ ਪੰਜਾਬ ਤੋਂ ਪੰਜਾਬ ਯੂਨੀਵਰਸਿਟੀ ਖੋਹੀ ਜਾ ਰਹੀ ਹੈ। ਸਾਰੀਆਂ ਪਾਰਟੀਆਂ ਨੂੰ ਇਹ ਖਦਸ਼ਾ ਹੈ ਔਰ ਸਾਰੀਆਂ ਪਾਰਟੀਆਂ ਨੇ ਜਦੋਂ ਈਵਨ ਕਿ ਚੰਡੀਗੜ੍ਹ ਦੇ ਐਮਪੀ ਮਨੀਸ਼ ਤਿਵਾੜੀ ਜੀ, ਇਹ ਚਾਂਸਲਰ ਨੂੰ ਮਿਲ ਕੇ ਕਹਿ ਕੇ ਆਏ ਵੀ ਇਲੈਕਸ਼ਨ ਕਰਾਓ, ਕਹਿੰਦੇ ਹਾਂ ਕਰਾ ਦੇਂਗੇ ਜੀ। ਇਸ ਤੋਂ ਬਾਅਦ ਗੱਲ ਹੀ ਕੁਝ ਨਹੀਂ ਹੁੰਦੀ। ਸਾਰੀਆਂ ਪੋਲੀਟੀਕਲ ਪਾਰਟੀਆਂ, ਲਵਿੰਦਰ ਕੰਗ ਜੀ, ਹੋਰ ਵੀ ਜਿਹੜੇ ਐਮਪੀ ਨੇ, ਬਹੁਤ ਸਾਰੇ ਪ੍ਰੋਫੈਸਰ ਯੂਨੀਵਰਸਿਟੀ ਦੇ, ਬਹੁਤ ਸਾਰੇ ਸੈਨੇਟਰ ਯੂਨੀਵਰਸਿਟੀ ਦੇ ਜਾ ਕੇ ਚਾਂਸਲਰ ਸਾਹਿਬ ਨੂੰ ਰਿਕੁਐਸਟ ਕਰਕੇ ਆਏ ਆ। ਦੋ ਵਾਰ ਯੂਨੀਵਰਸਿਟੀ ਨੇ ਤਿੰਨ ਵਾਰ ਪਹਿਲਾਂ ਵੀ ਸ਼ਡਿਊਲ ਭੇਜਿਆ, ਪਰ ਚਾਂਸਲਰ ਸਾਹਿਬ ਦੀ ਆਪਣੀ ਮਜਬੂਰੀ ਸੀ, ਉਹਨਾਂ ਨੇ ਕੋਈ ਪੋਲੀਟੀਕਲ ਪ੍ਰੈਸ਼ਰ ਥੱਲੇ ਆ ਕੇ ਨਹੀਂ ਅਪਰੂਵ ਕੀਤਾ। ਅੱਛਾ, ਚਾਂਸਲਰ ਸਾਹਿਬ ਨੇ ਨਹੀਂ ਅਪਰੂਵ ਕਰਨਾ ਤਾਂ ਦੱਸ ਤਾਂ ਦੇਣ ਵੀ ਯੂਨੀਵਰਸਿਟੀ ਚਲਾਣੀ ਕਿਵੇਂ ਹੈ, ਉਹਦੇ ਬਾਰੇ ਵੀ ਕੋਈ ਡਾਇਰੈਕਸ਼ਨ ਨਹੀਂ ਹੈ।
ਅੱਛਾ, ਇੱਕ ਦੱਸਿਓ ਮੈਨੂੰ, ਜਿਹੜੀ ਯੂਨੀਵਰਸਿਟੀ ਦੇ ਬਾਕੀ ਚੱਲਦੀ ਆ, ਇਹਦੇ 'ਚ ਕੇਂਦਰ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਕੀ ਰੇਸ਼ੋ ਦੇ ਹਿਸਾਬ ਨਾਲ ਚਲਾਉਂਦੇ ਨੇ? ਜਿਹੜੇ ਇਹਦੇ ਫੰਡ ਆਉਂਦੇ ਨੇ ਜਾਂ ਉਹਨੂੰ ਚਲਾਉਣ ਦਾ ਜਿਹੜਾ ਪ੍ਰੋਸੀਜਰ ਹੈ, ਉਹ ਕੀ ਮਤਲਬ ਰੇਸ਼ੋ ਦੇ ਮੁਤਾਬਕ ਹੈ ਕਿ ਜਾਂ ਇਹਦਾ ਕੰਟਰੋਲ ਜਿਹੜਾ ਸਮੁੱਚੇ ਤੌਰ ਤੇ ਪੰਜਾਬ ਸਰਕਾਰ ਕੋਲੇ ਸੀ?
ਨਹੀਂ ਜੀ, ਸਮੁੱਚੇ ਤੌਰ ਤੇ ਪੰਜਾਬ ਸਰਕਾਰ ਦਾ ਕੋਈ ਕੰਟਰੋਲ ਨਹੀਂ ਹੈ। ਸਿਰਫ ਪੰਜਾਬ ਸਰਕਾਰ ਆਪਣਾ ਬਣਦਾ ਸ਼ੇਅਰ ਦਿੰਦੀ ਹੈ। ਬਾਕੀ ਸ਼ੇਅਰ UGC ਤੋਂ ਤੇ MHRD ministry ਤੋਂ ਆਉਂਦਾ ਹੈ। ਇਹਦੇ ਬਾਰੇ ਕੋਰਟ ਕੇਸ ਵੀ ਹੋਇਆ ਸੀ। ਕੋਰਟ ਦੀਆਂ ਡਾਇਰੈਕਸ਼ਨਾਂ ਜੋ ਸੀਗੀਆਂ, Honourable Punjab and Haryana High Court ਦੀਆਂ ਜੋ ਡਾਇਰੈਕਸ਼ਨਾਂ ਸੀ, ਉਹਦੇ ਮੁਤਾਬਕ ਪੰਜਾਬ ਗਵਰਨਮੈਂਟ ਅਤੇ ਸੈਂਟਰ ਗਵਰਨਮੈਂਟ ਆਪਣਾ ਆਪਣਾ ਸ਼ੇਅਰ ਦੇ ਰਹੇ ਆ। ਕੰਟਰੋਲ ਕਿਸੇ ਦਾ ਨਹੀਂ। ਸੈਨੇਟ ਇੰਡੀਪੈਂਡੈਂਟ ਬਾਡੀ ਹੈ, ਡੇ ਟੂ ਡੇ ਅਫੇਅਰ ਦੇਖਦੀ ਹੈ ਸਿੰਡੀਕੇਟ, ਤੇ ਜਿਹੜਾ ਟੋਟਲ ਮੀਟਿੰਗਾਂ ਹੁੰਦੀਆਂ 3 ਸਾਲ ਬਾਅਦ ਸਿੰਡੀਕੇਟ ਦੇ ਥਰੂ ਹੋ ਜਾਂਦਾ, ਸਾਰਾ ਸੈਨੇਟ ਕੋਲ ਜਾਂਦਾ। ਅਲਟੀਮੇਟਲੀ ਸੈਨੇਟ ਸੁਪਰੀਮ ਬਾਡੀ ਹੈ, ਉਹਦੇ ਚ ਕੁਝ ਮੈਂਬਰ ਨੋਮੀਨੇਟ ਹੈ, ਕੁਝ ਇਲੈਕਟ ਹੋ ਕੇ ਆਉਂਦੇ ਆ। ਇਸ ਤਰ੍ਹਾਂ ਯੂਨੀਵਰਸਿਟੀ ਚੱਲਦੀ ਹੈ।
ਕੁਛ ਮੈਂ ਕਿਸੇ ਬੰਦਿਆਂ ਨਾਲ ਕੋਈ ਗੱਲ ਹੋਰ ਕੀਤੀ, ਉਹ ਕਹਿੰਦੇ ਨੇ ਕਿ ਜਦੋਂ ਸੈਨੇਟ ਦੀਆਂ ਚੋਣਾਂ ਜਾਂ ਸਿੰਡੀਕੇਟ ਦੀਆਂ ਚੋਣਾਂ ਤੇ ਉਹਦੇ ਵਿੱਚ ਜਿਹੜੇ ਭਾਜਪਾ ਦੇ RSS ਦੇ ਵੀ ਮੈਂਬਰ ਚੁਣੇ ਜਾਂਦੇ ਨੇ, ਤਾਂ ਫਿਰ ਇਹ ਲਾਸ ਜਿਹੜਾ ਪੰਜਾਬ ਨੂੰ ਨਹੀਂ ਹੈ ਕਿ ਜੇ ਇਹ ਮਤਲਬ ਯੂਨੀਵਰਸਿਟੀ ਸੈਂਟਰ ਗਵਰਨਮੈਂਟ ਕੋਲ ਸੈਂਟਰਲ ਯੂਨੀਵਰਸਿਟੀ ਬਣ ਜਾਂਦੀ ਹੈ ਤਾਂ ਫਿਰ ਪੰਜਾਬ ਨੂੰ ਕੀ ਨੁਕਸਾਨ ਹੈ ਇਹਦਾ, ਤੇ ਜੇ ਚਲੇ ਜਾਂਦੀ ਹੈ ਤੇ ਕੇਂਦਰ ਨੂੰ ਕੀ ਫਾਇਦਾ?
ਜਿਹੜੀ ਸੈਂਟਰਲ ਯੂਨੀਵਰਸਿਟੀ ਹੈ, ਸੈਂਟਰਲ ਯੂਨੀਵਰਸਿਟੀ ਦਾ ਕਿਸੇ ਸਟੂਡੈਂਟ ਨੂੰ ਪਹਿਲੀ ਗੱਲ ਤਾਂ ਕੋਈ ਫਾਇਦਾ ਨਹੀਂ। ਸੈਂਟਰਲ ਯੂਨੀਵਰਸਿਟੀ 'ਚ ਵੀ ਫੀਸਾਂ ਬਹੁਤ ਜ਼ਿਆਦਾ ਨੇ। ਦੂਜੀ ਗੱਲ, ਜਿਹੜੀਆਂ ਸੈਂਟਰਲ ਯੂਨੀਵਰਸਿਟੀਆਂ ਨੇ, ਉਹਨਾਂ ਦੇ ਨਾਲ ਸਿਰਫ ਉਸ ਸ਼ਹਿਰ ਦੇ ਕਾਲਜ ਜ਼ਿਆਦਾ ਤੋਂ ਜ਼ਿਆਦਾ ਅਫੀਲੀਏਟਡ ਰਹਿ ਸਕਦੇ ਆ। ਸਾਡੀ ਪੰਜਾਬ ਯੂਨੀਵਰਸਿਟੀ ਨਾਲ ਸਾਡੇ 200 ਤੋਂ ਵੱਧ ਕਾਲਜ ਅਫੀਲੀਏਟਡ ਹੈ। ਇਹ ਕਾਲਜ ਲੁਧਿਆਣਾ ਸਾਰਾ ਜ਼ਿਲ੍ਹਾ, ਹੁਸ਼ਿਆਰਪੁਰ ਜ਼ਿਲ੍ਹਾ, ਮੋਗਾ ਜ਼ਿਲ੍ਹਾ, ਫਿਰੋਜ਼ਪੁਰ ਜ਼ਿਲ੍ਹਾ, ਅਬੋਹਰ ਤੱਕ ਸਾਰੇ ਜਿਹੜੇ ਕਾਲਜ ਆ, ਉਹ ਪੰਜਾਬ ਯੂਨੀਵਰਸਿਟੀ ਨਾਲ ਅਫੀਲੀਏਟਡ ਹੈ। ਜਿਹੜੀਆਂ ਸੈਂਟਰਲ ਯੂਨੀਵਰਸਿਟੀ ਆਉਂਦੀਆਂ ਨੇ, ਉਹਨਾਂ ਨਾਲ ਸਿਰਫ ਸਿਟੀ ਹੈ। ਜੇ ਫੋਰ ਐਗਜ਼ਾਮਪਲ ਪੰਜਾਬ ਯੂਨੀਵਰਸਿਟੀ ਸੈਂਟਰਲ ਯੂਨੀਵਰਸਿਟੀ ਬਣਦੀ ਹੈ ਜਾਂ ਕੋਈ ਬਣਾਉਣ ਦੀ ਕੋਸ਼ਿਸ਼ ਕਰਦਾ, ਤਾਂ ਚੰਡੀਗੜ੍ਹ ਦੇ ਕਾਲਜ ਉਹਦੇ ਨਾਲ ਅਫੀਲੀਏਟਡ ਰਹਿ ਸਕਦੇ, ਪੰਜਾਬ ਦੇ ਕਾਲਜ ਉਹਦੇ ਨਾਲ ਅਫੀਲੀਏਟਡ ਕਿਵੇਂ ਰਹਿਣਗੇ?
ਬਿਲਕੁਲ, ਬਿਲਕੁਲ।
ਮਤਲਬ ਪੰਜਾਬ ਨੂੰ ਇਸ ਕੇਂਦਰ ਦੇ ਥੱਲੇ ਆਉਣ ਵਾਲੀ ਯੂਨੀਵਰਸਿਟੀ, ਜਾਂ ਜਿਹਨੂੰ ਸੈਂਟਰਲ ਯੂਨੀਵਰਸਿਟੀ ਕਹਿ ਰਹੇ ਆ, ਕੇਂਦਰੀ ਯੂਨੀਵਰਸਿਟੀ ਕਹਿ ਰਹੇ ਆ, ਉਹਦੇ ਨਾਲ ਨੁਕਸਾਨ ਬਹੁਤ ਵੱਡਾ, ਕਿਉਂਕਿ ਸਾਡਾ ਜਿਵੇਂ ਦੱਸਿਆ ਦੁਆਬਾ, ਸੌਰੀ, ਜਿਹੜਾ ਮਾਲਵਾ ਤਕਰੀਬਨ ਸਾਰੇ ਦਾ ਸਾਰਾ ਜਿਹੜਾ ਉਹ ਅਫੀਲੀਏਟਡ ਜਿਹੜੀ ਪੰਜਾਬ ਯੂਨੀਵਰਸਿਟੀ ਦੇ ਨਾਲ ਹੈ। ਸੋ ਜੇ ਅੱਗੇ ਗੱਲ ਤੋਰਦੇ ਆ ਕਿ ਇਨ ਬਿਟਵੀਨ ਜੇ ਇਹ ਨੋਟੀਫਿਕੇਸ਼ਨ, ਜਿਵੇਂ ਮੈਂ ਕੱਲ ਸਟੂਡੈਂਟਸ ਦੇ ਬਿਆਨ ਜਿਹੜੇ ਉਹ ਦੇਖ ਰਿਹਾ ਸੀ ਇੱਥੇ ਟੀਵੀ ਤੇ ਬੈਠਾ, ਤੇ ਉਹਦੇ ਚ ਇਹ ਸੀ ਵੀ ਜੇ ਮੰਨ ਲਓ ਉਹ ਨੋਟੀਫਿਕੇਸ਼ਨ ਨਹੀਂ ਕਰਦੇ, ਜਿਵੇਂ ਕਿ ਅੱਜ ਦਾ ਉਹਨਾਂ ਨੇ ਵਾਅਦਾ ਕੀਤਾ ਸੀ ਮੀਟਿੰਗ ਤੋਂ ਬਾਅਦ, ਤੇ ਅਗਲਾ ਜਿਹੜਾ ਸਟੈਪ ਹੈ ਉਹ ਕੀ ਹੋਏਗਾ ਆਪਣੀ ਯੂਨੀਵਰਸਿਟੀ ਦੇ ਸਟੂਡੈਂਟਸ ਦਾ?
ਦੇਖੋ, ਇਹ ਤਾਂ ਲਹਿਲ ਸਾਹਿਬ, ਸਟੂਡੈਂਟਸ ਜਿਨ੍ਹਾਂ ਨੇ ਮੋਰਚਾ ਬਣਾਇਆ, ਉਹ ਮੋਰਚਾ ਡਿਸਾਈਡ ਕਰੇਗਾ ਕਿ ਕੀ ਉਹਨਾਂ ਦਾ ਫਿਊਚਰ ਕੋਰਸ ਆਫ ਐਕਸ਼ਨ ਕੀ ਹੋਏਗਾ। ਬਾਕੀ ਇਹ ਸ਼ੋਰ ਹੈ, ਜੋ ਵੀ ਸਟੂਡੈਂਟਸ ਫੈਸਲਾ ਲੈਣਗੇ, ਜੋ ਵੀ ਮੋਰਚਾ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਫੈਸਲਾ ਲਏਗਾ, ਸਾਰੀ ਪਬਲਿਕ, ਸਾਰੀਆਂ ਪੋਲੀਟੀਕਲ ਪਾਰਟੀਆਂ ਅਕ੍ਰੋਸ ਦਾ ਸੁਸਾਇਟੀ ਉਹਨਾਂ ਨੂੰ ਸਪੋਰਟ ਕਰਨਗੀਆਂ।
ਨਹੀਂ, ਜਿਵੇਂ ਤੁਸੀਂ ਦੱਸਿਆ, ਜਿਹੜਾ ਮੋਰਚਾ ਜਿਹੜਾ ਬਣਿਆ, ਉਸ ਮੋਰਚੇ ਦੇ ਵਿੱਚ ਸਿਰਫ ਸਟੂਡੈਂਟ ਯੂਨੀਅਨ ਹੈਗੀਆਂ ਨੇ ਕਿ ਜਾਂ ਪਬਲਿਕਲੀ ਜਿੱਦਾਂ ਜਿਹੜੀਆਂ ਸਿਆਸੀ, ਜਿਹੜੀਆਂ ਸਾਡੀਆਂ ਪਾਰਟੀਆਂ ਨੇ ਜਾਂ ਸਾਡੀਆਂ ਹੋਰ ਜਥੇਬੰਦੀਆਂ ਨੇ ਪੰਜਾਬ ਦੀਆਂ, ਉਹਨਾਂ ਦਾ ਸਾਂਝਾ ਬਣਿਆ ਕਿ ਇਕੱਲੇ ਤੌਰ ਤੇ ਉਹ ਇਸ ਨੂੰ ਲੀਡ ਕਰ ਰਹੇ ਨੇ ਸਟੂਡੈਂਟ ਯੂਨੀਅਨ ਵਾਲੇ?
ਜਿਹੜੇ ਸਟੂਡੈਂਟਸ ਨੇ, ਸਟੂਡੈਂਟਸ ਦੀਆਂ ਯੂਨੀਅਨ ਦੀਆਂ ਉੱਥੋਂ ਕਈ ਪਾਰਟੀਆਂ ਆਈਆਂ ਨੇ, ਸੈਲਫ ਵਾਲੇ ਨੇ, ABVP ਵਾਲੇ ਨੇ ਜਾਂ ਹੋਰ ਜਿਹੜੀਆਂ ਵੀ NSUI ਵਾਲੇ ਨੇ। ਇਹ ਮੋਰਚਾ ਬੇਸਿਕਲੀ ਸਟੂਡੈਂਟਸ ਦਾ ਹੈ ਜਾਂ ਕੁਝ ਐਕਸ ਸੈਨੇਟਰ ਉਹਨਾਂ ਨੂੰ ਗਾਈਡ ਕਰ ਰਹੇ ਨੇ। ਜੇ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਗਾਈਡੈਂਸ ਦੀ ਲੋੜ ਹੁੰਦੀ ਹੈ, ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਦੀ ਲੋੜ ਹੁੰਦੀ ਹੈ, ਉਹ ਇਨਫੋਰਮੇਸ਼ਨ ਜਿਸ ਤੋਂ ਵੀ ਮੰਗਦੇ ਆ, ਉਹ ਇਨਫੋਰਮੇਸ਼ਨ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾ ਰਹੀ ਹੈ। ਬਾਕੀ ਪੋਲੀਟੀਕਲ ਪਾਰਟੀਆਂ, ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੀਡਰ ਉੱਥੇ ਗਏ ਨੇ, ਚਾਹੇ ਉਹ ਸਰਦਾਰ ਪ੍ਰਗਟ ਸਿੰਘ ਜੀ ਗਏ ਨੇ, ਚਾਹੇ ਮੈਡਮ ਹਰਸਿਮਰਤ ਕੌਰ ਜੀ ਗਏ ਨੇ, ਉੱਥੇ ਹੋਰ ਬਹੁਤ ਸਾਰੇ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ SGPC ਦੇ ਪ੍ਰਧਾਨ ਸਾਹਿਬ ਮੱਕੜ ਸਾਹਿਬ ਗਏ ਨੇ। ਮੱਕੜ ਸਾਹਿਬ ਨੇ ਤਾਂ SGPC ਦਾ ਮਤਾ ਵੀ ਪਾਸ ਕੀਤਾ, SGPC ਦਾ ਹਾਊਸ ਬੁਲਾ ਕੇ ਮਤਾ ਪਾਸ ਕੀਤਾ ਕਿ ਜੋ ਸੈਂਟਰ ਗਵਰਨਮੈਂਟ ਨੇ ਕੀਤਾ, ਅਸੀਂ ਇਹਦਾ ਵਿਰੋਧ ਕਰਦੇ ਹਾਂ। ਇਸ ਕਰਕੇ ਪੰਜਾਬ ਦੀਆਂ ਇਹਦੇ ਨਾਲ ਭਾਵਨਾਵਾਂ ਜੁੜੀਆਂ ਹੋਈਆਂ, ਪੰਜਾਬੀਅਤ ਜੁੜੀ ਹੋਈ ਹੈ, ਪੰਜਾਬ ਦਾ ਸੱਭਿਆਚਾਰ ਜੁੜਿਆ ਹੋਇਆ। ਇਸ ਕਰਕੇ ਪੰਜਾਬ ਯੂਨੀਵਰਸਿਟੀ ਨੂੰ ਐਸੇ ਤਰ੍ਹਾਂ ਹੀ ਚਲਾਉਣਾ ਚਾਹੀਦਾ ਹੈ, ਐਸੇ ਤਰ੍ਹਾਂ ਹੀ ਚਲਾਉਣਾ ਚਾਹੀਦਾ। ਮੈਨੂੰ ਦੱਸੋ, ਮੈਨੂੰ ਇੱਕ ਗੱਲ ਤਾਂ ਦੱਸ ਦੇਣ ਕੋਈ ਵੀ ਇਸ ਤਰ੍ਹਾਂ ਚਲਾਉਣ 'ਚ ਡਿਫਿਕਲਟੀ ਕੀ ਹੈ? ਅੱਜ ਤੱਕ ਇਹ ਕਿਸੇ ਨੇ ਨਹੀਂ ਦੱਸਿਆ ਵੀ ਇਸ ਤਰ੍ਹਾਂ ਚਲਾਉਣ 'ਚ ਕੀ ਡਿਫਿਕਲਟੀ ਹੈ।
ਬਿਲਕੁਲ, ਬਿਲਕੁਲ। ਇਹ ਤਾਂ ਬੇਸਿਕਲੀ ਇਹਨਾਂ ਨੂੰ ਜਿਹੜਾ ਸੈਨੇਟ ਦੇ ਜਿਹੜਾ ਸਾਡਾ ਲਾਉਂਦੇ ਨੇ, ਜਿਹਨੂੰ ਵਾਈਸ ਚਾਂਸਲਰ ਲਾਉਂਦੇ ਨੇ, ਜਾਂ ਜਿਹੜਾ ਸਾਡਾ ਰਜਿਸਟਰਾਰ ਹੈ, ਜਾਂ ਸਾਡਾ ਜਿਹੜਾ ਕੇਂਦਰ ਦੀ ਸਰਕਾਰ ਹੈ, ਘੱਟੋ ਘੱਟ ਸਪਸ਼ਟ ਕਰੇ। ਅੱਛਾ, ਦੂਜੀ ਗੱਲ ਇੱਕ ਹੋਰ ਹੈ ਕਿ ਜਿਵੇਂ ਸਾਡੀ ਯੂਨੀਵਰਸਿਟੀ ਦੇ ਵੱਖ-ਵੱਖ ਡਿਪਾਰਟਮੈਂਟ ਨੇ, ਟੀਚਰਾਂ ਦੇ ਨੇ, ਪ੍ਰੋਫੈਸਰਸ ਦੇ ਨੇ, ਹੋਰ ਵੱਖ-ਵੱਖ ਡਿਪਾਰਟਮੈਂਟ ਨੇ, ਉਹਨਾਂ ਦੇ ਜਿਹੜੇ ਟੀਚਰ ਨੇ ਜਾਂ ਜਿਹੜਾ ਹੋਰ ਨਾਨ ਜਿਹੜਾ ਟੀਚਿੰਗ ਸਟਾਫ ਹੈ, ਉਹਨਾਂ ਦਾ ਕੀ ਰਵੱਈਆ ਹੈ ਇਸ ਸੰਘਰਸ਼ ਦੇ ਪ੍ਰਤੀ?
ਉਹ ਬਿਲਕੁਲ ਸਾਇਲੈਂਟ ਨੇ ਜੀ, ਕਿਉਂਕਿ ਵਾਈਸ ਚਾਂਸਲਰ ਦੇ ਅਗੇਂਸਟ ਕੋਈ ਬੋਲਣਾ ਨਹੀਂ ਚਾਹੁੰਦਾ। ਜੀ। ਦਿਲੋਂ ਉਹ ਚਾਹੁੰਦੇ ਨੇ ਕਿ ਸੈਨੇਟ ਬਹਾਲ ਹੋਵੇ। ਦੇਖੋ, ਤੁਹਾਨੂੰ ਪਤਾ ਹੋਏਗਾ, ਇਹ ਮੈਡਮ ਰੇਨੂ ਵਿਜ ਤੋਂ ਪਹਿਲਾਂ ਰਾਜਕੁਮਾਰ ਜੀ ਇੱਥੇ ਵਾਈਸ ਚਾਂਸਲਰ ਲਾ ਕੇ ਭੇਜੇ। ਜੀ। ਉਹ ਲਖਨਊ ਯੂਨੀਵਰਸਿਟੀ ਤੋਂ, ਉਧਰ ਵਾਰਾਣਸੀ ਯੂਨੀਵਰਸਿਟੀ ਤੋਂ ਉਹ ਉੱਥੇ ਇੱਥੋਂ ਲਾ ਕੇ ਇੱਥੇ ਭੇਜਤੇ। ਜੀ। ਜਦੋਂ ਉਹਨਾਂ ਨੇ ਪਹਿਲਾ ਸਾਲ ਠੀਕ ਕੰਮ ਕੀਤਾ, ਦੂਜੇ ਸਾਲ ਜਦੋਂ ਉਹਨਾਂ ਨੇ ਕਰਪਟ ਪ੍ਰੈਕਟਿਸ ਸ਼ੁਰੂ ਕਰਤੀ, ਤਾਂ ਸੈਨੇਟ ਹੀ ਸੀ ਜਿਨ੍ਹਾਂ ਨੇ ਉਹਨਾਂ ਨੂੰ ਰੋਕਿਆ ਔਰ ਉਹਨਾਂ ਨੂੰ ਆਪਣੀ ਟੈਨਿਓਰ ਵਿੱਚ ਛੱਡ ਕੇ ਜਾਣਾ ਪਿਆ।
ਜੀ ਜੀ।
ਸੈਨੇਟ ਹੈ ਜਿਹੜੀ, ਉਹ ਵਾਈਸ ਚਾਂਸਲਰ ਤੇ ਚੈੱਕ ਰੱਖਦੀ ਹੈ। ਅੱਜ ਮੈਡਮ ਵਾਈਸ ਚਾਂਸਲਰ ਨੇ, ਕਿਸੇ ਨੇ ਪਰਮਾਨੈਂਟ ਵਾਈਸ ਚਾਂਸਲਰ ਨਹੀਂ ਰਹਿਣਾ। ਹਰੇਕ ਦੀ ਵਾਈਸ ਚਾਂਸਲਰ ਦੀ 3 ਸਾਲ ਦੀ ਟੈਨਿਓਰ ਹੈ, ਜੇ ਦੂਜੀ ਟੈਨਿਓਰ ਮਿਲਦੀ ਤਾਂ 6 ਸਾਲ ਹੈ। ਜੀ। ਜਦੋਂ ਤੁਸੀਂ ਇੱਕ ਸਿਸਟਮ ਚੇਂਜ ਕਰ ਦਿਓਗੇ, ਕੱਲ੍ਹ ਨੂੰ ਕੋਈ ਵਾਈਸ ਚਾਂਸਲਰ ਕਰਪਟ ਆ ਜਾਂਦਾ ਹੈ, ਤਾਂ ਉੱਥੇ ਉਹਨੂੰ ਚੈੱਕ ਕੌਣ ਕਰੇਗਾ? ਜੇ ਸੈਨੇਟ ਨਹੀਂ ਹੋਏਗੀ, ਜੇ ਵਾਈਸ ਚਾਂਸਲਰ ਨੇ ਆਪਣੇ ਬੰਦੇ ਹੀ ਨੋਮੀਨੇਟ ਕਰਕੇ ਆਪ ਹੀ ਚੈੱਕ ਕਰਨਾ।
ਹਾਂ, ਬਿਲਕੁਲ, ਫਿਰ ਡੈਮੋਕ੍ਰੇਸੀ ਕੀ ਰਹੀ? ਬਿਲਕੁਲ, ਬਿਲਕੁਲ।
ਕੋਈ ਡੈਮੋਕ੍ਰੇਸੀ ਨਹੀਂ, ਕੋਈ ਚੈੱਕ ਨਹੀਂ ਹੋਏਗਾ, ਕੋਈ ਡੈਮੋਕ੍ਰੇਸੀ ਨਹੀਂ ਹੋਏਗੀ।
ਫਿਰ ਡੈਮੋਕ੍ਰੇਸੀ ਹੋਣੀ ਨਹੀਂ। ਅੱਛਾ, ਏਦਾਂ ਹੈ ਵੀ ਜਿੱਦਾਂ ਹੁਣ ਮਤਲਬ ਚਲੋ ਉਹ ਸਾਇਲੈਂਟ ਨੇ, ਇੱਕ ਹੋਰ ਗੱਲ ਜਿਹੜੀ ਮੇਰੀ ਜ਼ਿਹਨ ਚ ਆ ਰਹੀ ਹੈ ਕਿ ਜਿਸ ਵੇਲੇ ਸਟੂਡੈਂਟ ਜਿਹੜੇ ਨੇ ਉਹ ਸਿਸਟਮ ਦੇ ਨਾਲ, ਸਾਡੇ ਪ੍ਰਬੰਧਕਾਂ ਦੇ ਨਾਲ, ਜਿਹੜੇ ਐਡਮਿਨਿਸਟ੍ਰੇਟਰ ਹੈ, ਜਦੋਂ ਉਹਨਾਂ ਨਾਲ ਗੱਲ ਕੀਤੀ ਜਾਂਦੀ ਤੇ ਉਹ ਕਹਿੰਦੇ ਨੇ ਵੀ ਇਹ ਜਿਹੜੇ ਸਟੂਡੈਂਟ ਆ, ਆਪਣੇ ਨਾਂ ਨੋਮੀਨੇਟ ਦੱਸਣ ਵੀ ਕਿਹੜੇ ਕਿਹੜੇ ਬੰਦੇ ਬੋਲਦੇ ਉੱਥੇ ਬੁਲਾਰੇ ਨੇ, ਤੇ ਉਹਨਾਂ ਬੁਲਾਰਿਆਂ ਦੀ ਲਿਸਟ ਹੋਣੀ ਚਾਹੀਦੀ ਸਾਡੇ ਕੋਲ। ਕੀ ਇਹ ਸਾਡੀ ਜਮਹੂਰੀਅਤ ਦੇ ਉੱਤੇ ਇੱਕ ਛਾਪਾ ਨਹੀਂ? ਇੱਕ ਸਾਡੀ ਬੋਲਣ ਦੀ ਆਜ਼ਾਦੀ ਦੇ ਉੱਤੇ ਧੱਕਾ ਨਹੀਂ?
ਇਹ ਸਟੂਡੈਂਟਸ ਨੂੰ ਦਬਾਉਣਾ ਚਾਹੁੰਦੇ ਆ, ਉਹਨਾਂ ਦੇ ਲੈਕਚਰ ਸ਼ਾਰਟ ਕਰਕੇ, ਉਹਨਾਂ ਨੂੰ ਹੋਸਟਲ ਨਾ ਅਲਾਟ ਕਰਕੇ, ਹੋਰ ਵੀ ਜੋ ਐਡਮਿਨਿਸਟ੍ਰੇਸ਼ਨ ਤਰੀਕਾ ਵਰਤਦੀ ਹੈ। ਕਦੀ ਤੁਸੀਂ ਸੁਣਿਆ ਕਿਸੇ ਹੋਰ ਯੂਨੀਵਰਸਿਟੀ 'ਚ ਜਾਂ ਕਿਸੇ ਹੋਰ ਪੋਲੀਟੀਕਲ ਪਾਰਟੀ 'ਚ ਜਾਂ ਮਿਊਨਿਸਪਲ ਕਾਰਪੋਰੇਸ਼ਨ 'ਚ ਜਾਂ ਵਿਧਾਨ ਸਭਾ 'ਚ ਵੀ ਕਹਿਣ ਜੀ, ਤੁਸੀਂ ਦੱਸੋ ਜੀ ਕਿਹੜੇ ਕਿਹੜੇ ਨੇ ਕੀ ਕੀ ਬੋਲਣਾ? ਬਿਲਕੁਲ। ਜਿਹੜਾ ਮਰਜ਼ੀ ਉੱਥੇ ਬੰਦਾ ਸਪੋਰਟ ਕਰਕੇ ਆ ਕੇ ਬੋਲ ਰਿਹਾ ਹੈ। ਜੀ। ਉੱਥੇ ਸਾਰੇ ਪੋਲੀਟੀਕਲ ਪਾਰਟੀਆਂ ਦੇ ਲੀਡਰ, ਪ੍ਰਤਾਪ ਬਾਜਵੇ ਵਰਗੇ ਸਟੇਚਰ ਦੇ ਲੀਡਰ ਆ ਕੇ ਜਦੋਂ ਬੋਲ ਕੇ ਜਾ ਰਹੇ ਨੇ, ਸਪੋਰਟ ਕਰਕੇ ਜਾ ਰਹੇ ਨੇ। ਇਸ ਵੇਲੇ ਕੋਈ ਪੋਲੀਟੀਕਲ ਪਾਰਟੀ ਦਾ ਕੋਈ ਮਸਲਾ ਨਹੀਂ ਹੈ, ਕੋਈ ਪੋਲੀਟੀਕਲ ਪਾਰਟੀ ਕ੍ਰੈਡਿਟ ਲੈਣ ਦੀ ਦੌੜ 'ਚ ਨਹੀਂ ਹੈ, ਜਾਂ ਤੁਸੀਂ ਇਹ ਕਹਿ ਲਓ ਵੀ ਸਾਰੀਆਂ ਪੋਲੀਟੀਕਲ ਪਾਰਟੀਆਂ ਇੱਕ ਪੇਜ ਤੇ ਨੇ ਇਸ ਇਸ਼ੂ ਤੇ, ਐਕਸੈਪਟ ਬੀਜੇਪੀ। ਜੀ। ਬੀਜੇਪੀ ਵਾਲੇ ਵੀ, ਪੰਜਾਬ ਬੀਜੇਪੀ ਵਾਲੇ ਵੀ ਇਹ ਕਹਿ ਰਹੇ ਨੇ ਕਿ ਇਲੈਕਸ਼ਨ ਹੋਣੀ ਚਾਹੀਦੀ ਹੈ। ਰਵਨੀਤ ਬਿੱਟੂ ਜੀ ਦਾ ਵੀ ਟੀਵੀ ਤੇ ਬਿਆਨ ਆਇਆ ਕਿ ਇਲੈਕਸ਼ਨਾਂ ਹੋਣਗੀਆਂ, ਬਟ ਹੁਣ ਤੱਕ ਹੋਈਆਂ ਕਿਉਂ ਨਹੀਂ? ਇਹਦੇ ਬਾਰੇ
ਪਰ ਰਵਨੀਤ ਬਿੱਟੂ ਦੀ, ਜਦੋਂ ਬਿੱਟੂ ਦੀ ਗੱਲ ਕਰ ਰਹੇ ਹੋ, ਰਵਨੀਤ ਬਿੱਟੂ ਦੀ, ਤਾਂ ਰਵਨੀਤ ਬਿੱਟੂ ਨੇ ਤੇ ਇਹ ਗੱਲ ਕਹੀ, ਕਹਿੰਦੇ ਵੀ ਇਹ ਜਾਣ ਬੁੱਝ ਕੇ ਉੱਥੇ ਮਸਲੇ ਨੂੰ ਜਿਹੜੇ ਸਾਡੇ ਪੋਲੀਟੀਕਲ ਬੰਦੇ ਨੇ, ਇਹ ਜਾਣ ਬੁੱਝ ਕੇ ਉਲਝਾ ਰਹੇ ਨੇ। ਇਹ ਤੇ ਸਟੂਡੈਂਟਾਂ ਦਾ ਮਸਲਾ, ਇਹ ਤੇ ਉਹਨਾਂ ਨੇ ਦੇਖਣਾ ਹੈ, ਤੇ ਇਹ ਉਹਨਾਂ ਨੂੰ ਹਵਾ ਦੇ ਰਹੇ ਨੇ। ਇਹ ਇੱਕ ਬੜਾ ਇਲਜ਼ਾਮ ਜਿਹੜਾ ਹੈ ਉਹ ਰਵਨੀਤ ਬਿੱਟੂ ਨੇ ਲਾਇਆ।
ਕੀ ਇਹ ਜਾਇਜ਼ ਥੋੜਾ ਹੈ?
ਨਹੀਂ, ਨਹੀਂ।
ਹਾਂ।
ਰਵਨੀਤ ਬਿੱਟੂ ਜੀ ਨੇ ਜਿਹੜਾ ਇਲਜ਼ਾਮ ਲਾਇਆ ਨਾ, ਰਵਨੀਤ ਬਿੱਟੂ ਜੀ ਦੀ ਗੱਲ ਹੈ ਜਿਹੜੀ, ਉਹ ਟਵਿਸਟ ਕਰਕੇ ਕੀਤੀ ਜਾ ਰਹੀ ਹੈ। ਰਵਨੀਤ ਬਿੱਟੂ ਜੀ ਨੇ ਤਾਂ ਕਿਹਾ ਕਿ ਇਲੈਕਸ਼ਨ ਹੋਣੀ ਚਾਹੀਦੀ ਸੀ। ਬਟ ਗੱਲ ਇਹੀ ਹੈ ਕਿ ਹੁਣ ਤੱਕ ਹੋਈ ਕਿਉਂ ਨਹੀਂ, ਇਹ ਤਾਂ ਦੱਸ ਦਿਓ ਵੀ ਕੀ ਰੀਜ਼ਨ ਸੀ, ਹੁਣ ਤੱਕ ਕਿਉਂ ਨਹੀਂ ਹੋਈ। ਔਰ ਹੁਣ ਜਦੋਂ ਇਲੈਕਸ਼ਨ ਕਰਾਣੀ ਹੈ, ਉਹਦਾ 240 ਦਿਨ ਦਾ ਇਲੈਕਸ਼ਨ ਪ੍ਰੋਸੈਸ ਹੈ। ਵੋਟਰ ਲਿਸਟਾਂ ਤਿਆਰ ਹੋਣੀਆਂ, ਵੋਟਰ ਲਿਸਟਾਂ ਤੇ ਆਬਜੈਕਸ਼ਨ ਮੰਗਣੀ ਹੈ, ਨੋਮੀਨੇਸ਼ਨ ਹੋਣੀ ਹੈ, ਨੋਮੀਨੇਸ਼ਨ ਵਿਡਰਾਲ ਹੋਣੀ ਹੈ। ਉਹਦਾ ਕੈਲੰਡਰ ਦੇ ਮੁਤਾਬਕ, ਮੈਂ ਲੀਗਲੀ ਗੱਲ ਕਰਦਾ, ਕੈਲੰਡਰ ਦੇ ਮੁਤਾਬਕ ਉਹਦਾ 240 ਦਿਨ ਦਾ ਟਾਈਮ ਚਾਹੀਦਾ। ਜਦੋਂ 240 ਦਿਨ ਹੋਰ ਅੱਗੇ ਪਾਵਾਂਗੇ ਤਾਂ ਇਨ ਦਾ ਮੀਨਵਾਈਲ ਯੂਨੀਵਰਸਿਟੀ ਚੱਲੇਗੀ ਕਿਵੇਂ?
ਵੈਸੇ ਬਿਲਕੁਲ ਤੁਸੀਂ ਠੀਕ ਕਹਿੰਦੇ ਵੀ ਜੇ ਅੱਜ ਵੀ ਕੇਂਦਰ ਸਰਕਾਰ ਇਲੈਕਸ਼ਨ ਦਾ ਨੋਟੀਫਿਕੇਸ਼ਨ ਕਰ ਦਿੰਦੀ ਆ, ਉਹਦੇ ਪ੍ਰੋਗਰਾਮ ਜਾਰੀ ਕਰ ਦਿੰਦੀ ਹੈ, ਤੇ ਤਾਂ ਵੀ ਘੱਟੋ ਘੱਟ 6 ਮਹੀਨੇ ਜਿਹੜੇ ਆ ਉਹ ਪ੍ਰੋਸੈਸ ਨੂੰ ਲੱਗ ਜਾਣਗੇ, ਇਹ ਤੋਂ ਥੱਲੇ ਨਹੀਂ ਹੋ ਸਕਦਾ। ਹਾਂਜੀ।
ਘੱਟੋ ਘੱਟ 9 ਮਹੀਨੇ ਜੀ।
9 ਮਹੀਨੇ।
ਘੱਟੋ ਘੱਟ 9 ਮਹੀਨੇ ਲੱਗਣਗੇ।
ਜੀ, ਜੀ।
ਹਾਂਜੀ।
ਚਲੋ, ਘੱਟੋ ਘੱਟ ਉਹ ਜੇ ਨੋਟੀਫਿਕੇਸ਼ਨ ਹੋ ਜਾਂਦਾ ਹੈ, ਜੇ ਪ੍ਰੋਗਰਾਮ ਅਨਾਉਂਸ ਹੋ ਜਾਂਦਾ, ਤੇ ਫਿਰ ਵੀ ਘੱਟੋ ਘੱਟ ਸਾਡੇ ਸਟੂਡੈਂਟਸ ਨੂੰ, ਸਾਡੇ ਲੋਕਾਂ ਨੂੰ, ਅੱਜ ਇਹ ਲੜਾਈ ਸਟੂਡੈਂਟਸ ਦੀ ਇਕੱਲੀ ਨਹੀਂ ਰਹਿ ਗਈ, ਅੱਜ ਪੰਜਾਬ ਦੇ ਲੋਕਾਂ ਦੀ ਲੜਾਈ ਬਣ ਗਈ ਹੈ। ਸੋ ਜਦੋਂ ਪੰਜਾਬ ਦੇ ਲੋਕਾਂ ਦੀ ਲੜਾਈ ਬਣ ਗਈ ਤੇ ਜਵਾਬਦੇਹ ਪੰਜਾਬ ਦੇ ਲੋਕਾਂ ਨੂੰ ਵੀ ਹੋਣਾ ਜਿਹੜਾ ਸਰਕਾਰ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ। ਅੱਛਾ, ਇੱਕ ਲਾਸਟ ਮੇਰਾ ਸਵਾਲ ਹੈ ਕਿ ਇਹ ਪੰਜਾਬ ਯੂਨੀਵਰਸਿਟੀ ਦੇ ਜਿਹੜਾ ਸੰਘਰਸ਼ ਹੈ, ਉਹ ਪੰਜਾਬ ਯੂਨੀਵਰਸਿਟੀ ਤੱਕ ਹੀ ਸੀਮਤ ਹੈ ਕਿ ਜਾਂ ਜਿਹੜੇ 260 ਕਾਲਜ ਨੇ ਇਹਨਾਂ ਦੇ, ਉਹਨਾਂ ਕਾਲਜਾਂ ਦੇ ਵਿੱਚ ਵੀ ਇਹਦੇ ਪ੍ਰਤੀ ਕੋਈ ਜਿਹੜੀ ਹੈਗਾ ਪ੍ਰੋਟੈਸਟ ਸ਼ੁਰੂ ਹੋ ਗਏ ਨੇ?
ਨਹੀਂ, ਹਜੇ ਤੱਕ ਕਾਲਜਾਂ 'ਚ ਕੋਈ ਪ੍ਰੋਟੈਸਟ ਸ਼ੁਰੂ ਨਹੀਂ ਹੋਏ, ਕਿਉਂਕਿ ਯੂਨੀਵਰਸਿਟੀ ਬਚਾਉਣ ਦੀ ਸੈਨੇਟ ਹੈ ਜਿਹੜੀ, ਉਹ ਯੂਨੀਵਰਸਿਟੀ ਦੀ ਸੈਨੇਟ ਹੈ। ਭਾਵੇਂ ਉਹ ਸਾਰੇ ਜਿਹੜੇ ਕਾਲਜ ਅਫੀਲੀਏਟਡ ਹੈ, ਉਹਨਾਂ ਨੂੰ ਗਵਰਨ ਕਰਦੀ ਹੈ, ਉਹਨਾਂ ਦੀਆਂ ਅਪਾਇੰਟਮੈਂਟਾਂ ਦੇਖਦੀ ਹੈ, ਉਹਨਾਂ 'ਚ ਉਹਨਾਂ ਦੀ ਜਿਹੜੇ ਲੈਕਚਰਰ ਨੇ, ਉਹਨਾਂ ਦੀ ਅਪਾਇੰਟਮੈਂਟਾਂ 'ਚ ਵੀਸੀ ਨੋਮੀਨੀ ਜਾਂਦਾ ਹੈ, ਉਹ ਯੂਜੀਸੀ ਦੀਆਂ ਸਾਰੀਆਂ ਗਾਈਡਲਾਈਨਸ ਨੇ। ਪਰ ਅਜੇ ਉੱਥੇ ਪ੍ਰੋਟੈਸਟ ਨਹੀਂ ਸ਼ੁਰੂ ਹੋਇਆ, ਪਰ ਜੇ ਲਿੰਗਰ ਔਨ ਹੁੰਦਾ ਹੈ ਜਾਂ ਡੇਟਾਂ ਟਾਈਮ ਸਿਰ ਨਹੀਂ ਅਨਾਉਂਸ ਹੁੰਦੀਆਂ ਜਾਂ ਇਲੀਗਲ ਕਾਰਵਾਈ ਕਰਦੇ ਆ, ਤਾਂ ਉੱਥੇ ਵੀ ਪ੍ਰੋਟੈਸਟ ਸਟੂਡੈਂਟਸ ਕਰ ਸਕਦੇ ਆ, ਸਟਾਫ ਵੀ ਕਰ ਸਕਦਾ, ਸਟੂਡੈਂਟਸ ਵੀ ਕਰ ਸਕਦੇ ਆ, ਪ੍ਰੋਟੈਸਟ ਕਰ ਸਕਦੇ ਆ, ਉਹਨਾਂ ਦਾ ਰਾਈਟ ਹੈ ਸਾਰਿਆਂ ਦਾ ਪ੍ਰੋਟੈਸਟ ਕਰਨਾ।
ਬਿਲਕੁਲ, ਬਿਲਕੁਲ। ਸੋ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਸਟੂਡੈਂਟਸ ਨੂੰ ਕਿ ਤੁਸੀਂ ਮਤਲਬ 2004 ਤੋਂ ਲੈ ਕੇ 24 ਤੱਕ, ਜਿਹੜੇ 23 ਜਾਂ 24 ਤੱਕ ਇੱਕ ਸੈਨੇਟ ਦੇ ਮੈਂਬਰ ਵੀ ਰਹੇ ਹੋ, ਸਿੰਡੀਕੇਟ 'ਚ ਵੀ ਰਹੇ ਹੋ, ਤੇ ਕੀ ਸੁਨੇਹਾ ਦੇਣਾ ਕੀ ਚਾਹੁੰਦੇ ਹੋ, ਕੀ ਅਪੀਲ ਕਰਨਾ ਚਾਹੁੰਦੇ ਹੋ?
ਮੇਰੀ ਅਪੀਲ ਕੇਂਦਰ ਸਰਕਾਰ ਨੂੰ ਇਹ ਹੈ ਜੀ ਕਿ ਤੁਸੀਂ ਪੰਜਾਬ ਦਾ ਮਾਹੌਲ ਖਰਾਬ ਨਾ ਕਰੋ। ਪੰਜਾਬ ਯੂਨੀਵਰਸਿਟੀ ਨੂੰ ਜਿੱਦਾਂ ਤੁਸੀਂ 91 ਤੋਂ 31 ਮੈਂਬਰ ਕਰਨਾ ਚਾਹੁੰਦੇ ਹੋ ਜਾਂ ਤੁਸੀਂ ਡਿਲੇ ਕਰਨਾ ਚਾਹੁੰਦੇ ਹੋ, ਉਹਦੇ ਨਾਲ ਕੁਝ ਵੀ ਹਾਸਲ ਹੋਣ ਵਾਲਾ ਨਹੀਂ ਹੈ। ਤੁਸੀਂ 91 ਮੈਂਬਰ ਚ ਵੀ 36 ਮੈਂਬਰ ਨੋਮੀਨੇਟ ਕਰ ਸਕਦੇ ਹੋ। ਤੁਸੀਂ ਜਿਹਨੂੰ ਵੀ ਨੋਮੀਨੇਟ ਕਰਨਾ ਚਾਹੁੰਦੇ ਹੋ, ਤੁਹਾਡੇ ਕੋਲ ਪ੍ਰੋਵੀਜ਼ਨ ਹੈ, ਤੁਸੀਂ 36 ਮੈਂਬਰ ਨੋਮੀਨੇਟ ਕਰ ਸਕਦੇ ਹੋ। ਇਹ ਯੂਨੀਵਰਸਿਟੀ ਨੂੰ ਇਸ ਤਰ੍ਹਾਂ ਹੀ ਚੱਲਣ ਦਿਓ, ਤਾਂ ਸਟੂਡੈਂਟਸ ਲਈ, ਫੈਕਲਟੀ ਲਈ, ਨਾਨ ਟੀਚਿੰਗ ਸਟਾਫ ਲਈ, ਇੰਪਲਾਈ ਲਈ ਤੇ ਸਾਰੇ ਪੰਜਾਬ ਲਈ ਤੇ ਸਾਰੇ ਕਾਲਜਾਂ ਲਈ ਇਹੀ ਬਿਹਤਰ ਹੋਏਗਾ ਕਿ ਤੁਸੀਂ ਜਲਦੀ ਤੋਂ ਜਲਦੀ ਸ਼ਡਿਊਲ ਹੈ ਜਿਹੜਾ ਉਹ ਆਪਣਾ ਅਨਾਉਂਸ ਕਰ ਦਿਓ।
ਬਿਲਕੁਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਪ੍ਰਭਜੀਤ ਜੀ। ਤੁਸੀਂ ਸਾਡੇ Canada ਬੈਠੇ ਉਹਨਾਂ ਪੰਜਾਬੀਆਂ ਲਈ ਜਾਂ ਉਹਨਾਂ ਜਿਹੜੇ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਡਿਗਰੀਆਂ ਕਰਕੇ ਅੱਜ Canada ਦੇ ਵਿੱਚ ਪੱਕੇ ਤੌਰ ਤੇ ਨੇ ਜਾਂ ਟੈਂਪਰੇਰੀ ਤੌਰ ਤੇ ਨੇ, ਉਹਨਾਂ ਨੂੰ ਮਤਲਬ ਜਿਹੜਾ ਇਹ ਪੂਰੇ ਤੌਰ ਤੇ ਜਿਹੜੀ ਆਪਣੀ ਇਹ ਜੋ ਵੀ ਉੱਥੇ ਹੋ ਰਿਹਾ ਜ਼ਮੀਨੀ ਪੱਧਰ ਤੇ ਉੱਤੋਂ ਜਾਣੂ ਕਰਾਇਆ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ। ਲਹਿਲ ਸਾਹਿਬ, ਧੰਨਵਾਦ, ਧੰਨਵਾਦ।
ਇਹ ਸੀ ਸਾਡੇ ਪ੍ਰਭਜੀਤ ਜੀ, ਜਿਹੜੇ ਸੈਨੇਟ ਮੈਂਬਰ ਵੀ ਰਹੇ ਨੇ, ਸਿੰਡੀਕੇਟ ਮੈਂਬਰ ਵੀ ਰਹੇ ਨੇ, ਔਰ ਉਹਨਾਂ ਨੇ ਜੋ ਪੰਜਾਬ ਯੂਨੀਵਰਸਿਟੀ ਦੇ ਅੰਦਰ ਜਿਸ ਢੰਗ ਦੇ ਹੁਣ ਹਾਲਾਤ ਨੇ, ਉਹਨਾਂ ਤੋਂ ਸਾਨੂੰ ਜਾਣੂ ਕਰਾਇਆ। ਉਹਨਾਂ ਦਾ ਧੰਨਵਾਦ। ਸੋ ਮਿਲਦੇ ਹਾਂ ਇੱਕ ਨਵੀਂ ਹੋਰ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ। ਰੱਬ ਰਾਖਾ।